ਪੰਜਾਬ ਦੇ ਵਿੱਚ ਇੱਕ ਪਾਸੇ ਪਾਣੀ ਨੇ ਤਬਾਹੀ ਮਚਾਈ ਹੋਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਇੱਕ ਫਲੱਡ ਗੇਟ ਟੁੱਟਣ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਦਹਿਸ਼ਤ ਦਾ ਮਾਹੌਲ ਬਣ ਗਿਆ। ਪਠਾਨਕੋਟ ਦਾ ਮਾਧੋਪੁਰ ਹੈੱਡ ਵਰਕਰਸ, ਜਿਸ ਦਾ ਫਲੱਡ ਗੇਟ ਟੁੱਟਿਆ, ਤੇ ਦੱਸ ਦਈਏ ਕਿ ਗੇਟ ਨੂੰ ਰਿਪੇਅਰ ਕੀਤਾ ਜਾ ਰਿਹਾ ਸੀ ਤੇ ਇਸੇ ਦਰਮਿਆਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਗੇਟ ਹੀ ਰੁੜ ਗਿਆ। 50 ਦੇ ਕਰੀਬ ਜਿਹੜੇ ਅਫਸਰ ਤੇ ਕਰਮਚਾਰੀ ਨੇ ਸਿੰਚਾਈ ਵਿਭਾਗ ਦੇ, ਉਹ ਇੱਥੇ ਮੌਜੂਦ ਸਨ, ਜਿਨ੍ਹਾਂ ਨੂੰ ਉਸ ਤੋਂ ਬਾਅਦ ਏਅਰ ਫੋਰਸ ਦੇ ਵੱਲੋਂ ਵੇਖੋ ਕਿਵੇਂ ਰੈਸਕਿਊ ਕੀਤਾ ਗਿਆ। ਤਾਂ ਭਾਰੀ ਤਬਾਹੀ ਇਹ ਪਾਣੀ ਮਚਾ ਰਿਹਾ। ਹਾਲਾਂਕਿ ਪਾਣੀ ਜਿਹੜਾ ਇਸ ਵੇਲੇ ਕਾਫੀ ਬੇਕਾਬੂ ਹੋ ਚੁੱਕਿਆ। ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ ਮਾਧੋਪੁਰ ਹੈੱਡ ਵਰਕਰਸ ਦੀਆਂ, ਤਾਂ ਮਾਧੋਪੁਰ ਹੈੱਡ ਵਰਕਰਸ ਦੇ ਵਿੱਚ ਜਿੱਥੇ ਫਲੱਡ ਗੇਟ ਜਿਹੜਾ ਹੈ ਉਹ ਟੁੱਟਦਾ ਹੈ ਤੇ ਇਸੇ ਦਰਮਿਆਨ ਪਾਣੀ ਵੇਖੋ ਕਿਵੇਂ ਬਿਨਾਂ ਰੁਕੇ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਇੱਥੋਂ ਵਗ ਰਿਹਾ ਹੈ, ਤਾਂ ਅੱਗੇ ਜਾ ਕੇ ਇਸੇ ਪਾਣੀ ਨੇ ਤਬਾਹੀ ਮਚਾਣੀ ਹੈ। ਲੋਕਾਂ ਦੇ ਵਿੱਚ ਇਸ ਵੇਲੇ ਤਰਾਹੀ ਤਰਾਹੀ ਮਚੀ ਹੋਈ ਹੈ। ਅੱਗੇ ਅਲਰਟ ਕਰ ਦਿੱਤਾ ਗਿਆ ਕਿਉਂਕਿ ਪਾਣੀ ਆ ਰਿਹਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਇੱਥੇ ਗੇਟ ਨੂੰ ਰਿਪੇਅਰ ਕੀਤਾ ਜਾ ਰਿਹਾ ਸੀ ਤੇ ਜਿਸ ਵੇਲੇ ਇਹ ਫਲੱਡ ਗੇਟ ਟੁੱਟਿਆ ਤਾਂ ਉਸ ਵੇਲੇ ਕਾਫੀ ਕਰਮਚਾਰੀ ਤੇ ਅਫਸਰ ਵੀ ਅੰਦਰ ਮੌਜੂਦ ਸਨ। ਫਲੱਡ ਗੇਟ ਟੁੱਟਦਾ ਹੈ ਤੇ ਖਤਰਾ ਹੁਣ ਹੋਰ ਵੀ ਜ਼ਿਆਦਾ ਵੱਧ ਚੁੱਕਿਆ। ਇੱਕ ਪਾਸੇ ਲਗਾਤਾਰ ਅਸਮਾਨੋਂ ਬਰਸ ਰਿਹਾ ਮੀਂਹ, ਜੋ ਕਿ ਆਫਤ ਬਣਿਆ ਹੋਇਆ। ਪਠਾਨਕੋਟ ਦੀਆਂ ਤਸਵੀਰਾਂ, ਮਾਧੋਪੁਰ ਹੈੱਡ ਵਰਕਰਸ ਜਿਹੜਾ ਹੈ ਇੱਥੇ ਫਲੱਡ ਗੇਟ ਟੁੱਟਿਆ ਹੈ, ਪਾਣੀ ਇੰਨੇ ਤੇਜ਼ ਰਫ਼ਤਾਰ ਦੇ ਵਿੱਚ ਇੱਥੋਂ ਵਗਿਆ ਹੈ, ਤਾਂ 50 ਦੇ ਕਰੀਬ ਦੱਸਿਆ ਜਾ ਰਿਹਾ ਕਿ ਲੋਕ ਫਸੇ ਹੋਏ ਸਨ, ਜਿਨ੍ਹਾਂ ਨੂੰ ਤੁਰੰਤ ਏਅਰ ਫੋਰਸ ਦੇ ਵੱਲੋਂ ਹੈਲੀਕਾਪਟਰ ਦੇ ਰਾਹੀਂ ਰੈਸਕਿਊ ਕੀਤਾ ਜਾ ਰਿਹਾ ਹੈ। ਮਾਧੋਪੁਰ ਹੈੱਡ ਵਰਕਰਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਵਿਖਾ ਰਿਹਾ। ਫਲੱਡ ਗੇਟ ਟੁੱਟਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇੱਕ ਕਰਮਚਾਰੀ ਲਾਪਤਾ ਹੋ ਚੁੱਕਿਆ ਹੈ ਤੇ ਬਾਕੀਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਡੈਮ ਤੋਂ ਸਿੱਧਾ ਇਹ ਪਾਣੀ ਜਿਹੜਾ ਰਾਵੀ ਦਰਿਆ ਦੇ ਵਿੱਚ ਵਗ ਰਿਹਾ ਹੈ ਤੇ ਰਾਵੀ ਦੇ ਆਲੇ ਦੁਆਲੇ, ਰਾਵੀ ਦੇ ਕੰਢੇ ਵਸੇ ਪਿੰਡ, ਉਹਨਾਂ ਦੇ ਵਿੱਚ ਵੀ ਅਲਰਟ ਕਰ ਦਿੱਤਾ ਗਿਆ। ਪਠਾਨਕੋਟ ਤੋਂ ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਨਜ਼ਰ ਆ ਰਹੀ ਹੈ। ਤਾਂ ਮਾਧੋਪੁਰ ਹੈੱਡ ਵਰਕਰਸ ਦਾ ਇਹ ਫਲੱਡ ਗੇਟ ਟੁੱਟਦਾ ਹੈ। ਇਸ ਗੇਟ ਦੇ ਟੁੱਟਣ ਦੇ ਚੱਲਦਿਆਂ ਪਾਣੀ ਰਾਵੀ ਦਰਿਆ ਦੇ ਵਿੱਚ ਕਾਫੀ ਸਪੀਡ ਦੇ ਨਾਲ ਜਾਂਦਾ ਨਜ਼ਰ ਆ ਰਿਹਾ ਹੈ।